ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਆ ਮੇਰੇ ਚੈਨਲ Samar boutique ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬਹੁਤ ਹੀ ਸੋਹਣਾ ਬਾਜੂ ਦਾ ਜਿਹੜਾ ਡਿਜ਼ਾਈਨ ਆ ਉਹ ਬਣਾਉਣਾ, ਠੀਕ ਆ ਜੀ। ਬਾਂਹ ਦੀ ਆਪਾਂ ਕਟਿੰਗ ਕੀਤੀ ਹੋਈ ਆ ਤੇ ਆਪਾਂ ਨੇ ਬਾਂਹ ਸਿਰਫ 1 ਇੰਚ ਵਧਾ ਕੇ ਕੱਟਣੀ ਆ, ਜ਼ਿਆਦਾ ਵਧਾ ਕੇ ਆਪਾਂ ਨੇ ਬਾਂਹ ਨਹੀਂ ਕੱਟਣੀ ਹੈਗੀ ਜਿੰਨੀ ਸਾਡੇ ਸੂਟ ਦੇ ਵਿੱਚ ਰੈਡੀ। ਸਭ ਤੋਂ ਪਹਿਲਾਂ ਆਪਾਂ ਨੇ ਬੁਕਰਮ ਇਸ ਤਰ੍ਹਾਂ 3 ਇੰਚ ਚੌੜੀ ਜਿਹੜੀ ਆ ਉਹ ਲੈਣੀ ਹੈਗੀ ਆ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਇਸ ਤਰ੍ਹਾਂ ਡਬਲ ਫੋਲਡ ਕਰਕੇ ਮਾਰਕ ਕਰਨਾ ਹੈਗਾ ਜਿਹੜਾ ਆਪਾਂ ਡਿਜ਼ਾਈਨ ਬਣਾਉਣਾ ਹੈ ਬਾਜੂ ਦਾ। ਹੁਣ ਆਪਾਂ ਨੇ ਜਿਹੜਾ ਮਾਰਕ ਕਰਨਾ ਹੈਗਾ ਆ 2.5 ਇੰਚ ਤੇ, ਇਸ ਤਰ੍ਹਾਂ ਕਰਨਾ ਉੱਪਰਲੀ ਸਾਈਡ ਨੂੰ। 1 ਇੰਚ ਦਾ ਆਪਾਂ ਨੇ ਕਰਨਾ ਹੈਗਾ ਇਸ ਤਰ੍ਹਾਂ ਲੰਬਾਈ ਦੇ ਵਿੱਚ, ਅੱਧੇ ਇੰਚ ਦਾ ਜਾਂ 1 ਇੰਚ ਦਾ ਤੁਸੀਂ ਕਰ ਸਕਦੇ ਆ, ਵੈਸੇ ਮੈਂ ਅੱਧੇ ਇੰਚ ਦਾ ਕੀਤਾ ਆ। ਇਸ ਤਰ੍ਹਾਂ ਆਪਾਂ ਨੇ ਕਰਨਾ ਹੈਗਾ। ਫਿਰ ਇਹਨੂੰ ਆਪਾਂ ਨੇ ਇੱਦਾਂ ਤਿਰਛਾਈ ਦੇ ਕੇ ਮਿਲਾ ਦੇਣਾ ਹੈਗਾ ਇਸ ਤਰ੍ਹਾਂ। ਦੂਸਰੀ ਸਾਈਡ ਵੀ ਸੇਮ ਇੱਦਾਂ ਹੀ ਕਰਨਾ ਹੈ ਆਪਾਂ। ਫਿਰ ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਹੈਗਾ ਆ। ਸਕੇਲ ਦੀ ਮਦਦ ਨਾਲ ਵੀ ਵਧੀਆ ਨਿਸ਼ਾਨ ਲੱਗ ਜਾਂਦੇ ਆ। ਇਸ ਤਰ੍ਹਾਂ ਸਾਡੇ ਕੋਲ ਬਣ ਜੂਗਾ ਟਰਾਈਐਂਗਲ ਦਾ ਨਿਸ਼ਾਨ ਜਿੱਦਾਂ ਹੁੰਦਾ ਨਾ ਇੱਕ, ਇਸ ਤਰ੍ਹਾਂ ਆਪਾਂ ਨੇ ਬਣਾ ਲੈਣਾ ਇਹਨੂੰ। ਹੁਣ ਆਪਾਂ ਨੇ ਇਸ ਤਰ੍ਹਾਂ ਕੱਪੜਾ ਰੱਖ ਕੇ ਨਾ ਇਹਨੂੰ ਸਿਲਾਈ ਲਗਾਉਣੀ। ਪਹਿਲਾਂ ਆਪਾਂ ਨੇ ਇਸ ਤਰ੍ਹਾਂ ਕੱਪੜੇ 'ਤੇ, ਤੁਸੀਂ ਪੇਸਟਿੰਗ ਪੇਪਰ ਵੀ ਲੈ ਸਕਦੇ ਆ, ਪੇਸਟਿੰਗ ਪੇਪਰ ਆਪਾਂ ਪ੍ਰੈਸ ਦੇ ਨਾਲ ਵੀ ਕਰ ਸਕਦੇ ਹਾਂ। ਮੈਂ ਇਸ ਤਰ੍ਹਾਂ ਸਿਲਾਈ ਪਹਿਲਾਂ ਲਗਾਈ ਹੈ ਇਹਨੂੰ, ਪੂਰਾ ਪੂਰਾ ਪ੍ਰੋਪਰ ਆਪਾਂ ਨੇ ਰੱਖਣਾ ਹੈਗਾ ਇਹਨੂੰ। ਹੁਣ ਆਪਾਂ ਇਹਦੀ ਕਟਿੰਗ ਕਰ ਦੇਣੀ ਹੈ। ਥੋੜ੍ਹਾ ਥੋੜ੍ਹਾ ਆਪਾਂ ਨੇ ਇਸ ਤਰ੍ਹਾਂ ਕੱਪੜਾ ਜਿਹੜਾ ਰੱਖਣਾ ਹੈ ਵਿੱਚ। ਇਸ ਕੱਪੜੇ ਨੂੰ ਆਪਾਂ ਇੱਦਾਂ ਉੱਪਰਲੇ ਪਾਸੇ ਨੂੰ ਫੋਲਡ ਕਰਨਾ, ਜਿੱਦਾਂ ਹੁਣ ਮੈਂ ਕਰਨ ਲੱਗੀ ਹਾਂ। ਦੇਖੋ, ਇਸ ਤਰ੍ਹਾਂ ਉੱਪਰ ਨੂੰ ਇਹਨੂੰ ਫੋਲਡ ਕਰ ਲੈਣਾ ਹੈਗਾ ਐਵੇਂ। ਫਿਰ ਆਪਾਂ ਨੇ ਇੱਥੇ ਇੱਕ ਸਿਲਾਈ ਲਗਾਉਣੀ ਆ।
ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾਉਣੀ ਹੈਗੀ ਹੈ ਇਹਨੂੰ। ਮਸ਼ੀਨ ਦਾ ਬਖੀਆ ਮੋਟਾ ਕਰਕੇ ਇਹਨੂੰ ਤੁਸੀਂ ਸਿਲਾਈ ਲਗਾਇਓ, ਕਿਉਂਕਿ ਬਾਅਦ ਵਿੱਚ ਇਹਨੂੰ ਆਪਾਂ ਜਦੋਂ ਉਧੇੜਨਾ ਆ ਤੇ ਫਿਰ ਸਾਨੂੰ ਸੌਖਾ ਰਹੂਗਾ। ਵੈਸੇ ਤੁਸੀਂ ਇਹਨੂੰ ਪ੍ਰੈਸ ਦੇ ਨਾਲ ਚਿਪਕਾ ਲਓਗੇ ਤੇ ਸੀਣ ਲਗਾਉਣ ਦੀ ਜ਼ਰੂਰਤ ਨਹੀਂ ਪੈਣੀ, ਸਿਰਫ ਇੱਕੋ ਹੀ ਸਿਲਾਈ ਜਿਹੜੀ ਸਾਡੀ ਉੱਪਰਲੇ ਪਾਸੇ ਉਹ ਲੱਗਣੀ ਆ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਬਣਾਉਣਾ ਹੈਗਾ ਆ। ਹੁਣ ਆਪਾਂ ਨੇ ਆਪਣੀ ਜਿੱਥੇ ਇਹਨੂੰ ਡਿਜ਼ਾਈਨ ਨੂੰ ਅਟੈਚ ਕਰਨਾ ਬਾਜੂ, ਉਹ ਆਪਾਂ ਨੇ ਇਸ ਤਰ੍ਹਾਂ ਉੱਪਰਲੀ ਸਾਈਡ ਰੱਖਣਾ ਕੱਪੜਾ, ਠੀਕ ਆ ਜੀ। ਇਹਨੂੰ ਬਾਂਹ ਸਾਡੀ ਜਿਹੜੀ ਪੁੱਠੀ ਆਊਗੀ ਤੇ ਕੱਪੜਾ ਇਹਦਾ ਬੋਕਰਮ ਉੱਪਰਲੀ ਸਾਈਡ ਆਊਗੀ ਜਿਹੜੀ ਆਪਾਂ ਵਿੱਚ ਪਾਈ ਹੈ ਇਹਦੇ। ਫਿਰ ਆਪਾਂ ਨੇ ਇਸ ਤਰ੍ਹਾਂ ਸਿਲਾਈ ਲਗਾਉਣੀ ਆ। ਇਹਦਾ ਹਾਫ ਕਰਕੇ ਨਿਸ਼ਾਨ ਜ਼ਰੂਰ ਲਗਾ ਲਿਓ, ਕਈ ਵਾਰ ਐ ਹੁੰਦਾ ਹੈ ਕਿ ਇੱਧਰ ਉੱਧਰ ਖਿਸਕ ਜਾਂਦਾ ਹੈ ਕੱਪੜਾ। ਫਿਰ ਇਹਨੂੰ ਇਸ ਤਰ੍ਹਾਂ ਪੈਰ ਪੈਰ ਦੀ ਨਿਸ਼ਾਨ ਲਾ ਕੇ ਆਪਾਂ ਨੇ ਸਿਲਾਈ ਲਗਾਉਣੀ ਆ ਸਟਾਰਟਿੰਗ ਤੋਂ। ਫਿਰ ਇਹਨੂੰ ਆਪਾਂ ਉੱਪਰ ਜਿਸ ਤਰ੍ਹਾਂ ਆਪਾਂ ਡਿਜ਼ਾਈਨ ਕੀਤਾ ਹੋਇਆ ਬੁਕਰਮ 'ਤੇ, ਇਸ ਤਰ੍ਹਾਂ ਹੀ ਆਪਾਂ ਨੇ ਸਿਲਾਈ ਲਗਾਉਣੀ ਆ। ਸਿਰਫ ਇੱਕ ਵਿਚਕਾਰ ਵਾਲੀ ਜਿਹੜੀ ਲਾਈਨ ਲਗਾਈ ਆ, ਇੱਥੇ ਸਿਲਾਈ ਨਹੀਂ ਆਪਾਂ ਨੇ ਲਗਾਉਣੀ। ਇਸ ਤਰ੍ਹਾਂ ਫਿਰ ਇਹਨੂੰ ਨੀਚੇ ਨੂੰ ਲਿਆ ਕੇ ਇੱਥੋਂ ਦੀ ਆਪਾਂ ਨੇ ਪੈਰ ਪੈਰ ਦਾ ਜਿੱਦਾਂ ਮਾਰਜਨ ਛੱਡਦੇ ਹੋਏ ਨੇ ਲਗਾਉਣੀ ਹੈਗੀ ਆ ਸਿਲਾਈ। ਇਸ ਤਰ੍ਹਾਂ ਹੁਣ ਆਪਾਂ ਨੇ ਇੱਧਰ ਪੂਰਾ ਇਹਨੂੰ ਪ੍ਰੋਪਰ ਸਿਲਾਈ ਲਗਾ ਕੇ ਜੋੜ ਦੇਣਾ ਆ। ਇਸ ਤਰ੍ਹਾਂ ਦੇਖੋ, ਸਿਲਾਈ ਸਾਡੀ ਲੱਗ ਗਈ ਆ। ਹੁਣ ਆਪਾਂ ਨੇ ਵਿਚਕਾਰ ਤੋਂ ਇਹਦੀ ਕਟਿੰਗ ਕਰਨੀ ਹੈਗੀ ਆ। ਇਸ ਤਰ੍ਹਾਂ ਇੱਥੋਂ ਦੀ ਆਪਾਂ ਨੇ ਵੀ ਇਸ ਤਰ੍ਹਾਂ ਕਟਿੰਗ ਕਰਕੇ ਨਾ ਥੋੜ੍ਹੇ ਥੋੜ੍ਹੇ ਟਾਂਕੇ ਇੱਦਾਂ ਲਗਾ ਲੈਣੇ ਛੋਟੇ ਛੋਟੇ, ਜਿਹੜਾ ਕਿ ਜਦੋਂ ਅਸੀਂ ਇਹਨੂੰ ਸਿੱਧਾ ਕਰਨਾ ਤਾਂ ਸਾਨੂੰ ਥੋੜ੍ਹੀ ਪ੍ਰੋਬਲਮ ਜਿਹੜੀ ਆਉਂਦੀ ਉਹ ਨਾ ਆਵੇ। ਕਈ ਵਾਰ ਐਂ ਹੁੰਦਾ ਕਿ ਬੋਕਰਮ ਸਾਡੀ ਸਹੀ ਢੰਗ ਨਾਲ ਇੱਦਾਂ ਪੂਰੀ ਸਹੀ ਕਰਕੇ ਨਿਕਲਦੀ ਨਹੀਂ ਹੈਗੀ ਬਾਹਰ ਨੂੰ। ਹੁਣ ਆਪਾਂ ਨੇ ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਕਰ ਲੈਣਾ ਹੈਗਾ ਸਹੀ। ਹੁਣ ਆਪਾਂ ਨੇ ਇਸ ਤਰ੍ਹਾਂ ਸਿਲਾਈ ਲਗਾਉਣੀ ਇਹਨੂੰ ਐਨ ਚੰਗੀ ਤਰ੍ਹਾਂ ਸਹੀ ਕਰਕੇ। ਆਪਾਂ ਨੇ ਨਾਲ ਨਾਲ ਇਸ ਤਰ੍ਹਾਂ ਸਿਲਾਈ ਆਪਾਂ ਨੇ ਕੱਪੜੇ ਦੇ ਉੱਪਰ ਲਗਾਉਂਦਿਆਂ ਨੇ ਆਉਣਾ ਹੈਗਾ ਆ।
ਬਿਲਕੁਲ ਸਿਲਾਈ ਨਾਲ ਨਾਲ ਲਗਾਉਣੀ ਆ। ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲਈ ਹੈਗੀ ਆ। ਹੁਣ ਤੁਸੀਂ ਕੋਈ ਵੀ ਲੈਸ ਜਿਹੜੀ ਆਪਾਂ ਨੇ ਲਗਾਉਣੀ ਹੈਗੀ ਆ, ਉਹਨੂੰ ਆਪਾਂ ਅਟੈਚ ਕਰ ਸਕਦੇ ਆ ਉੱਪਰਲੀ ਸਾਈਡ 'ਤੇ। ਇਸ ਤਰ੍ਹਾਂ ਜਿੱਦਾਂ ਆਪਾਂ ਸਿਲਾਈ ਲਗਾਉਣੀ ਆ, ਲੈਸ ਅੰਦਰ ਕਰਕੇ ਸਿਲਾਈ ਆਪਾਂ ਐਵੇਂ ਉੱਪਰ ਕਰਕੇ ਲਗਾ ਲੈਣੀ ਹੈਗੀ ਆ। ਇਸ ਤਰ੍ਹਾਂ ਆਪਾਂ ਨੇ ਸਿਲਾਈ ਲਗਾਉਣੀ ਹੈਗੀ ਆ। ਲੈਸ ਨੂੰ ਅੰਦਰਲੀ ਸਾਈਡ ਕਰਨਾ ਥੋੜ੍ਹਾ ਜਿਹਾ, ਜਿਸ ਤਰ੍ਹਾਂ ਆਪਾਂ ਨੇ ਪਾਈਪਿੰਗ ਲਗਾਉਣੀ ਆ ਉਹਦੀ ਤਰ੍ਹਾਂ ਆਪਾਂ ਉੱਪਰਲੀ ਸਾਈਡ ਵੀ ਤੁਸੀਂ ਰੱਖ ਕੇ ਲੈਸ ਲਗਾ ਸਕਦੇ ਆ, ਅੰਦਰਲੀ ਸਾਈਡ ਲਗਾਉਣੀ ਆ ਤੁਹਾਡੀ ਆਪਣੀ ਮਰਜ਼ੀ ਆ। ਵੈਸੇ ਅੰਦਰਲੀ ਸਾਈਡ ਆਪਾਂ ਲਗਾਵਾਂਗੇ ਤੇ ਫਿਰ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਆ। ਲਗਾਉਣ ਤੋਂ ਬਾਅਦ ਤੁਹਾਨੂੰ ਇਹਦੀ ਪੂਰੀ ਲੁੱਕ ਦਿਖਾਉਂਦੇ ਆ ਆਪਾਂ। ਦੇਖੋ, ਇਸ ਤਰ੍ਹਾਂ ਸਾਡੇ ਕੋਲ ਲੈਸ ਜਿਹੜੀ ਲੱਗ ਗਈ ਆ। ਇੱਥੇ ਆਪਾਂ ਨੇ ਬਟਨ ਲਗਾ ਦੇਣਾ ਹੈਗਾ ਇਸ ਤਰ੍ਹਾਂ। ਦੇਖੋ, ਬਹੁਤ ਸੋਹਣੀ ਬਾਂਹ ਇੱਦਾਂ ਬਣ ਜਾਂਦੀ ਆ। ਬਾਂਹ ਦਾ ਡਿਜ਼ਾਈਨ ਵੀ ਬਹੁਤ ਸੌਖੇ ਤਰੀਕੇ ਦੇ ਨਾਲ ਬਣ ਜਾਂਦਾ ਆ। ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਜਣੇ। Thank you ਜੀ ਸਾਰਿਆਂ ਦਾ।